ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala। ਦੋਸਤੋ, ਆਹ ਆਪਣੇ ਢੱਠਾ ਹੈ ਤੇ ਇਹ ਨਾ ਇਸ ਦੁਕਾਨ ਤੇ ਆਉਂਦਾ ਹੈ, ਇੱਥੇ ਹੀ ਰਹਿੰਦਾ ਹੈ, ਇੱਥੇ ਦੁਕਾਨ 'ਚ ਹੀ ਇਹ ਚੀਜ਼ਾਂ ਖਾ ਕੇ ਜਾਂਦਾ ਹੈ। ਬਹੁਤ ਸਿਆਣਾ, ਇੱਥੇ ਹੀ ਬਹਿ ਜਾਂਦਾ ਕੋਲ ਹੀ। ਆਹ ਦੇਖੋ, ਹੁਣ ਇਹ ਦੁਕਾਨ ਵਾਲੇ ਨੇ ਨਾ ਇੱਥੇ ਇਹਨੂੰ ਕੁਛ ਪਾਊਗਾ, ਕੋਈ ਨੁਕਸਾਨ ਨਹੀਂ ਕਰਦਾ। ਜਿੰਨਾ ਇਹਨੂੰ ਪਾ ਦਿੰਦੇ ਆ, ਓਨਾ ਖਾ ਕੇ ਤੁਰ ਜਾਂਦਾ ਤੇ ਇੱਥੇ ਹੀ ਬਹਿ ਜਾਂਦਾ ਤੇ ਦੁਕਾਨ 'ਚ ਇਹਨੇ ਆਉਣਾ ਹੀ ਆਉਣਾ। ਕਹਿੰਦੇ 5 ਸਾਲ ਹੋ ਗਏ ਸਾਡੀ ਦੁਕਾਨ ਤੇ ਆਉਂਦੇ ਨੂੰ। ਇਹ ਕਹਿੰਦੇ ਅਸੀਂ ਵੀ ਕੁਛ ਨਹੀਂ ਕਿਹਾ ਇਹਨੂੰ, ਇੱਥੋਂ ਪਾ ਦਿੰਦੇ ਹਾਂ, ਖਵਾ ਕੇ ਤੋਰ ਦਿੰਦੇ ਹਾਂ। ਆਹ ਖੜ੍ਹਾ ਹੈ ਚੁੱਪ ਕਰਿਆ, ਕੋਈ ਨੁਕਸਾਨ ਨਹੀਂ ਕਰ ਰਿਹਾ। ਇਹਨੂੰ ਕਹਿੰਦੇ ਨੰਦੀ ਮਹਾਰਾਜ ਹੈ। ਆਹ ਦੇਖੋ, ਆਹ ਖੜ੍ਹਾ ਹੈ, ਕੋਈ ਨੁਕਸਾਨ ਨਹੀਂ ਕਰ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕੋਈ ਚੀਜ਼ ਨਹੀਂ ਤੋੜ ਰਿਹਾ, ਉਵੇਂ ਹੀ ਵਿਚਾਰਾ ਵਾਪਸ ਚਲਾ ਜਾਂਦਾ ਖਾ ਕੇ। ਇੱਥੇ ਖੜ੍ਹਾ ਵੀ ਰਹਿੰਦਾ ਇਹ ਬਹੁਤ ਬਹੁਤ ਟਾਈਮ, ਨਹੀਂ ਵੀ ਜਾਂਦਾ ਵੀ ਉੱਥੇ ਹੀ ਖੜ੍ਹ ਜਾਂਦਾ। ਆਹ ਸਾਰੇ ਲੋਕ ਇਹਦੇ ਨਾਲ ਪਿਆਰ ਕਰੀ ਜਾਂਦੇ ਆ। ਆਹ ਦੇਖੋ, ਆਹ ਦੇਖੋ ਦੋਸਤੋ, ਆਹ ਪਾਈ ਜਾਂਦੇ ਆ ਇਹਨੂੰ, ਬ੍ਰੈਡ ਪਾਈ ਜਾਂਦੇ ਆ। ਇਹ ਬ੍ਰੈਡ ਖਾ ਕੇ ਜਾਂਦਾ ਹੁੰਦਾ ਤੇ ਕਚੌਰੀ ਖਾ ਕੇ ਜਾਂਦਾ ਹੁੰਦਾ। ਕਹਿੰਦੇ ਕਚੌਰੀ ਤੇ ਬ੍ਰੈਡ ਖਾ ਕੇ ਜਾਂਦਾ ਇਹ। ਆਹ ਦੇਖੋ, ਇੱਥੇ ਖੜ੍ਹਾ ਰਹੂਗਾ, ਇਹਨੂੰ ਪਾਤਾ ਖਾਣ ਨੂੰ, ਹੋਰ ਕੋਈ ਵੀ ਚੀਜ਼ ਇਹ ਤੋੜਦਾ ਨਹੀਂ ਗਾ, ਕੁਛ ਨਹੀਂ ਕਰਦਾ। ਆਹ ਦੇਖੋ, ਨਾ ਮਾਰਦਾ ਹੈ, ਨਾ ਲੈਣਾ ਦੇਣਾ, ਬਹੁਤ ਸਮਝਦਾਰ ਜਾਨਵਰ ਹੈ। ਦੁਕਾਨ ਵਾਲੇ ਦੇ ਦੱਸਣ ਦੇ ਮੁਤਾਬਕ ਇਹ ਬ੍ਰੈਡ ਪਾਉਂਦੇ ਆ ਇਹਨੂੰ ਤੇ ਕਚੌਰੀਆਂ ਪਾ ਦਿੰਦੇ ਨੇ। ਇਹ ਖਾ ਕੇ ਕਹਿੰਦੇ ਫਿਰ ਚਲਾ ਜਾਂਦਾ, ਉੱਥੇ ਬਾਹਰ ਹੀ ਨਾਲ ਹੀ ਬਹਿ ਜਾਂਦਾ। ਇਹਨੇ ਜਿਹੜੀਆਂ ਦੁਕਾਨ ਦੀਆਂ ਚੀਜ਼ਾਂ ਹੈ, ਇਹ ਕਹਿੰਦੇ ਜ਼ਰੂਰ ਖਾ ਕੇ ਜਾਣੀਆਂ। ਤਾਂ ਦੱਸ ਰਿਹਾ ਬਾਈ, ਕਹਿੰਦਾ ਦੁਕਾਨ ਦੀਆਂ ਚੀਜ਼ਾਂ ਇਹਨੇ ਖਾ ਕੇ ਹੀ ਜਾਣੀਆਂ, ਬ੍ਰੈਡ ਤੇ ਕਚੌਰੀ। ਚੱਲ, ਬਹੁਤ ਵੱਡਾ ਹੋਟਲ ਹੈ, ਕੋਈ ਆਪ ਨਹੀਂ ਖਰਾਬ ਕਰਦਾ, ਜਿਹੜੀਆਂ ਚੀਜ਼ਾਂ ਇਹਨੂੰ ਦੇਤੀਆਂ ਬਸ ਉਹੀ ਖਾ ਕੇ ਜਾਂਦਾ ਹੈ। ਆਹ ਦੇਖੋ, ਦੁਕਾਨ 'ਚ ਹੀ ਖੜ੍ਹਾ ਹੈ ਜੀ। ਮੈਨੂੰ ਵੀਡੀਓ ਵਧੀਆ ਲੱਗੀ, ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਹ ਦੇਖੋ, ਥੱਲੇ ਦੀ ਟੱਪੀ ਜਾਂਦੇ ਨੇ, ਤਾਂ ਵੀ ਨਹੀਂ ਕੁਛ ਕਹਿ ਰਿਹਾ ਇਹਨਾਂ ਨੂੰ। ਆਹ ਦੇਖੋ ਦੋਸਤੋ, ਜਮਾਂ ਹੀ ਕੁਛ ਨਹੀਂ ਕਹਿ ਰਿਹਾ, ਥੱਲੇ ਦੀ ਟੱਪੀ ਜਾਂਦੇ ਨੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ ਜੀ।